kothinumber50 ਦੇ ਰੌਲੇ ਨੇ punjab ਤੋਂ ਲੈ ਕੇ ਦਿੱਲੀ ਤੱਕ ਸਿਆਸਤ ਇਸ ਕਦਰ ਹਿਲਾ ਦਿੱਤੀ ਕਿ ਵਿਰੋਧੀਆਂ ਵੱਲੋਂ ਵਾਰ ਤੋਂ ਪਲਟਵਾਰ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ। ਇੱਕ ਪਾਸੇ ਤਾਂ ਦਿੱਲੀ ਤੋਂ ਸਰਕਾਰ ਦੇ ਵੱਲੋਂ ਲਗਾਤਾਰ punjab ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਤਾਂ punjab ਦੇ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਸੂਬਾ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਸਵਾਲ ਪੁੱਛੇ ਜਾ ਰਹੇ ਸਨ ਕਿ ਆਖਰਕਾਰ kothinumber ਪੰਜਾਹ ਦਾ ਸੱਚ ਕੀ ਹੈ, ਕਿਸ ਤਰੀਕੇ ਨਾਲ kothinumber ਪੰਜਾਹ ਦਾ ਰੌਲਾ ਪਿਆ ਹੋਇਆ ਹੈ। ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਆਪਣਾ ਜਵਾਬ ਦਿੱਤਾ। ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਜਿੱਥੇ ਪੱਖ ਕੀਤਾ, ਉੱਥੇ ਹੀ ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਅਰੂਸਾ ਆਲਮ, ਸੁਖਬੀਰ ਬਾਦਲ ਦੇ ਸੀਸ ਮਹਿਲ, ਕਪੂਰਥਲਾ ਹਾਊਸ ਤੱਕ ਦੀਆਂ ਗੱਲਾਂ ਸਭ ਦੇ ਸਾਹਮਣੇ ਸਾਂਝੀਆਂ ਕਰਕੇ ਰੱਖ ਦਿੱਤੀਆਂ ਤੇ ਨਾਲ ਹੀ ਸਬੂਤ ਵੀ ਦਿਖਾਏ ਨੇ। ਆਖਰਕਾਰ ਉਹ ਕਿਹੜੇ ਸਬੂਤ ਨੇ ਜਿਸ ਤਰੀਕੇ ਨਾਲ bhagwantmann ਦੇ ਵੱਲੋਂ ਅੱਜ ਵਿਰੋਧੀਆਂ ਨੂੰ ਇੱਕ ਇੱਕ ਸਵਾਲ ਦਾ ਜਵਾਬ ਦਿੱਤਾ ਗਿਆ ਤੇ ਨਾਲੇ ਕਿਹਾ ਕਿ ਇਹ ਕੂੜ ਪ੍ਰਚਾਰ ਕਰਨਾ ਬੰਦ ਕਰੋ, ਸਾਨੂੰ ਪਤਾ ਹੈ ਤੁਹਾਡੀ ਸੱਤਾ ਦੇ ਵਿੱਚ ਹੁਣ ਹਾਰ ਹੋ ਚੁੱਕੀ ਹੈ, ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਵਿਰੋਧੀਆਂ ਨੂੰ ਯਾਨੀ ਕਿ ਸੂਬਾ ਸਰਕਾਰ ਨੂੰ ਇਲਜ਼ਾਮ ਲਗਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਇਸ ਝੂਠ ਦਾ punjab ਦੇ ਲੋਕਾਂ ਤੇ ਕੋਈ ਅਸਰ ਨਹੀਂ ਹੋਵੇਗਾ। ਪਰ ਆਖਰਕਾਰ ਝੂਠ ਕੀ ਹੈ, kothinumber ਪੰਜਾਹ ਦਾ ਰੌਲਾ ਕੀ ਹੈ, ਸਾਰਾ bhagwantmann ਦੀ ਜ਼ੁਬਾਨੀ ਹੀ ਸੁਣਦੇ ਹਾਂ।
ਪਿਛਲੇ ਕੁਝ ਦਿਨਾਂ ਤੋਂ ਭਾਜਪਾ ਵੱਲੋਂ ਇੱਕ ਬੜਾ ਗੁੰਮਰਾਹਕੁਨ ਪ੍ਰੋਪੇਗੈਂਡਾ, ਬੜਾ ਭਰਮ ਭੁਲੇਖੇ ਪਾਉਣ ਵਾਲਾ ਪ੍ਰਚਾਰ ਕੀਤਾ ਜਾ ਰਿਹਾ ਕਿ chandigarh ਦੇ ਵਿੱਚ punjab ਸਰਕਾਰ ਨੇ ਇੱਕ ਸ਼ੀਸ਼ ਮਹਿਲ ਬਣਾ ਲਿਆ ਜੀ। ਪੰਜਾਹ ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ ਉਹਨਾਂ ਦੇ ਮੁਤਾਬਕ ਇੱਥੇ ਕੇਜਰੀਵਾਲ ਆ ਕੇ ਰਹਿੰਦੇ ਆ। ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਦਾ, ਕਲੀਅਰ ਕਰ ਦੇਣੀ ਚਾਹੁੰਦਾ ਕਿ ਮੇਰੇ ਕੋਲ ਕਾਗਜ਼ ਨੇ। ਇਹ ਲੈਟਰ ਜਿਹੜਾ ਹੈ ਇਹ ਜਿਸ ਦਿਨ ਸਹੁੰ ਚੱਕੀ ਸੀ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਉਸ ਤੋਂ ਬਾਅਦ ਜਿਹੜੇ ਘਰ ਅਲਾਟ ਹੁੰਦੇ ਆ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ, ਮੰਤਰੀਆਂ ਨੂੰ, ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ। ਕੋਠੀ ਨੰਬਰ ਜਿਹੜਾ ਪੰਤਾਲੀ ਹੈ, ਸੈਕਟਰ ਦੋ chandigarh, ਇਹ ਰਿਹਾਇਸ਼ ਹੈ ਮੁੱਖ ਮੰਤਰੀ punjab ਦੀ। ਇਹ ਤੇ ਲਿਖਿਆ ਵੀ ਹੋਇਆ ਕਿ ਸੋਲਾਂ ਤਿੰਨ ਬਾਈ ਤੋਂ ਇਹ ਰਿਹਾਇਸ਼ ਹੋਊਗੀ।
kothinumber50 sector ਦੋ chandigarh, ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ, ਕੈਂਪ ਆਫਿਸ ਓਬਲੀਗ ਮੁੱਖ ਮੰਤਰੀ punjab। ਉਹ ਮੇਰੇ ਘਰ ਦਾ ਹਿੱਸਾ ਹੈ, ਜਿਸ ਘਰ ਦੇ ਵਿੱਚ ਮੁੱਖ ਮੰਤਰੀ punjab ਰਹਿੰਦਾ ਹੈ, ਉਹ ਜਿਹੜਾ ਪੰਜਾਹ ਨੰਬਰ ਕੋਠੀ ਹੈ ਉਹਦਾ ਹਿੱਸਾ ਹੈ। ਕੈਂਪ ਆਫਿਸ ਹੈ, ਗੈਸਟ ਹਾਊਸ ਹੈ। ਮੇਰੇ ਜਿਹੜੇ ਮਹਿਮਾਨ ਆਉਂਦੇ ਨੇ, ਗੈਸਟ ਆਉਂਦੇ ਨੇ, ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ, ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਚੋਂ, ਕੋਈ ਹੋਰ ਅਫਸਰ ਸਾਹਿਬਾਨ ਆਉਂਦੇ ਨੇ, ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ। ਜੇ ਕੋਈ ਦਫ਼ਤਰੀ ਕੰਮ ਆਏ ਨੇ ਤਾਂ ਉੱਥੇ ਦਫ਼ਤਰ ਦਾ ਕੰਮ ਵੀ ਹੋ ਜਾਂਦਾ। ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿੰਦਾ, ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਿਹਾਇਸ਼ ਵੀ ਹੋ ਸਕਦੀ ਹੈ। ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ, ਜਿਹੜੇ ਕਿ ਤੁਹਾਡੇ ਅੱਜ ਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ। ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ? ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ। ਇਹ ਜਿਹੜੇ ਘਰ ਨੇ, ਉਹਨਾਂ ਘਰਾਂ ਦੇ ਵਿੱਚ ਇਹ ਪੰਤਾਲੀ ਨੰਬਰ ਤੋਂ ਪੰਜਾਹ, ਇਹ ਪੰਤਾਲੀ ਨੰਬਰ ਦੇ ਵਿੱਚ ਅਸੀਂ ਰਹਿੰਦੇ ਹਾਂ, ਪੰਜਾਹ ਨੰਬਰ ਜਿਹੜਾ ਇਹ ਕੈਂਪ ਆਫਿਸ ਹੈ, ਤੇ ਵਿੱਚ ਜਿਹੜੀਆਂ ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ ਨੇ, ਉਹਨਾਂ ਚੋਂ ਇੱਕ ਘਰ ਜਿਹੜਾ ਹੈ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ। ਹਰਿਆਣੇ 'ਚ ਤਾਂ ਬੀਜੇਪੀ ਸਰਕਾਰ ਹੈ। ਫਿਰ ਉਹ ਸੇਮ ਘਰ ਨੇ, ਸੇਮ ਇੱਕੋ ਹੀ ਨਕਸ਼ਾ ਬਣਿਆ ਹੋਇਆ, ਉਹੀ ਦਰਖਤ ਨੇ, ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸ਼ੀਸ਼ ਮਹਿਲ 'ਚ ਰਹਿੰਦਾ। ਅਸਲ 'ਚ ਬੀਜੇਪੀ ਕੋਲੇ ਕੋਈ ਏਜੰਡਾ ਹੈ ਨਹੀਂ punjab ਵਾਸਤੇ, ਉਹ ਹੁਣ ਇਹਨਾਂ ਕੰਮਾਂ ਤੇ ਉਤਰਿਆ। ਗੁਜਰਾਤ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਗਈਆਂ ਤਾਂ ਉਹ ਕਹਿੰਦੇ ਹੁਣ ਕੁਛ ਨਾ ਕੁਛ punjab ਦੇ ਵਿੱਚ ਕੱਢੋ। ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ, ਕਦੇ ਕਹਿੰਦੇ ਕੇਜਰੀਵਾਲ ਇੱਥੇ ਕਿਉਂ ਰਹਿੰਦਾ ਹੈ। ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ ਮਹਿਲ ਦੇਖੋ ਸਿਸਮਾ ਦੇ ਵਿੱਚ ਜਾ ਕੇ, ਜਿਹੜਾ ਸਿਸਮਾ ਦੇ ਵਿੱਚ ਮਹਿਲ ਬਣਾਇਆ ਨਿਊ chandigarh 'ਚ, ਉਹ ਸ਼ੀਸ਼ ਮਹਿਲ ਹੈ।
ਤੁਸੀਂ ਸੁੱਖ ਵਿਲਾਸ ਦੇਖੋ ਸੁਖਬੀਰ ਬਾਦਲ ਦਾ, ਉਹ ਸ਼ੀਸ਼ ਮਹਿਲ ਹੈ। ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਅਮਰਿੰਦਰ ਸਿੰਘ, ਤੇ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ punjab ਦੇ ਵਿੱਚ ਪੰਦਰਾਂ ਸਾਲ ਸਰਕਾਰਾਂ ਚਲਾਈਆਂ ਨੇ। ਉਹ ਤਾਂ ਇਹਨਾਂ ਘਰਾਂ 'ਚ ਰਹੇ ਹੀ ਨਹੀਂ, ਉਹ ਤਾਂ ਇਹਨਾਂ ਨੂੰ ਸਰਵੈਂਟ ਕੁਆਟਰ ਕਹਿੰਦੇ ਸੀ। ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ, ਜਿਹੜਾ ਕਿ ਸਰਕਾਰੀ ਰਿਹਾਇਸ਼ ਅਲਾਟ ਹੁੰਦੀ ਹੈ ਮੁੱਖ ਮੰਤਰੀ ਨੂੰ, ਜੇ ਉਹਨਾਂ 'ਚ ਆ ਕੇ ਰਹਿਣ ਲੱਗਿਆ, ਤੁਹਾਨੂੰ ਸ਼ੀਸ਼ ਮਹਿਲ ਲੱਗਣ ਲੱਗੇ ਇਹ। ਸੋ ਇਸ ਤੋਂ ਵੱਧ ਘਟੀਆ ਹਰਕਤ ਨਹੀਂ ਕੋਈ ਹੋਰ ਹੋ ਸਕਦੀ। ਸਾਰੇ ਮਿਨਿਸਟਰਾਂ ਨੂੰ ਘਰ ਮਿਲਦੇ ਨੇ, ਨਾਲ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਰ ਹੈ, ਫਿਰ ਉਹ ਸ਼ੀਸ਼ ਮਹਿਲ 'ਚ ਰਹਿੰਦੇ ਨੇ। ਮਤਲਬ ਤੁਸੀਂ ਚਾਹੁੰਦੇ ਕੀ ਹੋ ਕਿ ਪ੍ਰਧਾਨ ਮੰਤਰੀ ਨੇ ਜਿਹੜਾ ਘਰ ਬਣਾਇਆ ਉਹਦੀ ਕੀਮਤ ਕਿੰਨੀ ਹੈ, ਜਦ ਕਿ ਪ੍ਰਧਾਨ ਮੰਤਰੀ ਦਾ ਘਰ ਹੈਗਾ ਸੀ ਪਹਿਲਾਂ। ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਅਮਰਿੰਦਰ ਸਿੰਘ ਨੇ ਤੇ ਸੁਖਬੀਰ ਬਾਦਲ, ਉਹ ਰਹੇ ਹੀ ਨਹੀਂ ਇੱਥੇ, ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ। ਉਹ ਕਹਿੰਦੇ ਸੀ ਇਹ ਘਰ ਥੋੜ੍ਹੀ ਨੇ, ਅਸੀਂ ਤਾਂ ਹੋਰ ਵੱਡੇ ਪਾਵਾਂਗੇ। ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ-ਲੁੱਟ ਕੇ ਆਪਣੇ ਮਹਿਲ ਪਾਏ ਉੱਥੇ। ਤੇ ਇਹ ਹੁਣ ਤੁਹਾਨੂੰ ਜਿਹੜੇ ਸਟਾਫ ਦੇ ਘਰ ਨੇ, ਜੇ ਇੱਥੇ ਮੁੱਖ ਮੰਤਰੀ ਆ ਕੇ ਰਹਿਣ ਲੱਗ ਗਿਆ ਆਮ ਘਰਾਂ ਚੋਂ ਨਿਕਲ ਕੇ, ਤਾਂ ਫਿਰ ਤੁਸੀਂ ਕਹਿੰਦੇ ਸ਼ੀਸ਼ ਮਹਿਲ 'ਚ ਰਹਿੰਦੇ ਨੇ ਇਹ। ਲੋਕਾਂ ਦੁਆਰਾ ਚੁਣੇ ਹੋਏ ਆ ਜੀ, ਇਹ ਲੋਕਾਂ ਦੇ ਘਰ ਨੇ। ਮੈਂ ਤਾਂ ਇਹਨੂੰ ਕਹਿੰਦਾ ਕਿ ਲੋਕਾਂ ਦੇ ਘਰ ਨੇ ਇਹ, ਪਬਲਿਕ ਆਉਂਦੀ ਹੈ, ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ ਅਸੀਂ। ਉਹ ਤਾਂ ਕਦੇ ਮਿਲੇ ਹੀ ਨਹੀਂ, ਉਹਨਾਂ ਤਾਂ ਦਰਵਾਜ਼ੇ ਬੰਦ ਕਰ ਲਏ ਸੀ ਨਾ ਘਰਾਂ ਦੇ। ਅਸੀਂ ਤਾਂ ਪਬਲਿਕ ਦੇ ਬੰਦੇ ਹਾਂ, ਪਬਲਿਕ ਚੋਂ ਨਿਕਲੇ ਹਾਂ। ਅਸੀਂ ਤਾਂ ਲੋਕਾਂ ਨੂੰ ਮਿਲਦੇ ਹਾਂ, ਫਾਈਲਾਂ ਸਾਈਨ ਕਰਦੇ ਹਾਂ, ਡਿਸੀਜਨ ਲੈਂਦੇ ਹਾਂ, ਮੀਟਿੰਗਾਂ ਕਰਦੇ ਹਾਂ। ਤੇ ਮੇਰੇ ਗੈਸਟਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਸ਼ੀਸ਼ ਮਹਿਲਾਂ 'ਚ ਰਹਿੰਦੇ ਨੇ। ਕੇਜਰੀਵਾਲ ਸਾਹਿਬ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ, ਕਈ ਵਾਰੀ ਉਹ ਗੈਸਟ ਹਾਊਸ 'ਚ ਰਹਿ ਜਾਂਦੇ ਨੇ ਕਿਤੇ। ਸੋ ਇਸ ਕਰਕੇ ਇਹ ਘਟੀਆ ਪ੍ਰਚਾਰ ਜਿਹੜਾ ਬੰਦ ਕਰੋ। ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ। ਉਹਦੇ ਵਾਸਤੇ ਦੁਨੀਆ ਭਰ ਤੋਂ ਸਾਡੇ ਕੋਲੇ ਮਹਿਮਾਨ ਆਉਣਗੇ, ਵਿਦੇਸ਼ੀ ਅੰਬੈਸੀਆਂ ਦੇ ਜਿਹੜੇ ਅੰਬੈਸਡਰ ਨੇ ਦੇਸ਼ਾਂ ਦੇ ਉਹ ਆਉਣਗੇ, ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ, ਵੱਡੇ ਵੱਡੇ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਰਾਸ਼ਟਰਪਤੀ ਨੂੰ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਹੈ। ਸਾਡੇ ਗੈਸਟ ਆਉਣਗੇ। ਸਾਨੂੰ ਤਾਂ ਇਹੋ ਜਿਹੇ ਗੈਸਟ ਹਾਊਸ ਅਜੇ ਜਲੰਧਰ 'ਚ ਵੀ ਚਾਹੀਦੇ ਨੇ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਚਾਹੀਦੇ ਨੇ, ਅਨੰਦਪੁਰ ਸਾਹਿਬ 'ਚ ਵੀ ਚਾਹੀਦੇ ਨੇ। ਟੈਂਟ ਸਿਟੀ ਵੀ ਅਸੀਂ ਬਣਾ ਰਹੇ ਹਾਂ ਅਨੰਦਪੁਰ ਸਾਹਿਬ, ਕਿ ਉੱਥੇ ਸੰਗਤ ਨੇ ਰਹਿਣਾ ਹੈ, ਜਾਂ ਜਿਹੜੇ ਵੀ ਕੋਈ ਆਉਣਗੇ ਵਿਦੇਸ਼ਾਂ ਤੋਂ ਜਾਂ ਜਿੱਥੋਂ ਦੂਰੋਂ ਦੂਰੋਂ, ਤੇ ਫਿਰ ਤੁਸੀਂ ਉਹਨਾਂ ਨੂੰ ਵੀ ਕਹੋਗੇ ਕਿ ਸ਼ੀਸ਼ ਮਹਿਲ ਬਣਾ ਲਏ।
ਕੀ ਤੁਸੀਂ ਮਤਲਬ ਸਾਡੇ ਗੁਰੂਆਂ ਦੀ ਜਿਹੜੀ ਸ਼ਹੀਦੀ ਹੈ ਉਹਦੇ ਵਿੱਚ ਜੇ ਸਰਕਾਰ ਕੋਈ ਪ੍ਰਬੰਧ ਕਰੂਗੀ ਤਾਂ ਉਹਨਾਂ ਨੂੰ ਤੁਸੀਂ ਇਹੀ ਦੇਖੀ ਜਾਓਗੇ ਸ਼ੀਸ਼ ਮਹਿਲ ਹੈ ਜਾਂ ਕਿਹੜਾ ਮੋਤੀ ਮਹਿਲ ਹੈ, ਕਿਹੜਾ ਮਹਿਲ ਹੈ? ਮਹਿਲਾਂ ਵਾਲੇ ਤਾਂ ਤੁਹਾਡੇ ਕੋਲ ਰਹਿੰਦੇ ਨੇ ਜੀ, ਮਹਿਲਾਂ ਵਾਲੇ ਤਾਂ ਤੁਹਾਡੇ ਲੀਡਰ ਨੇ। ਜਿਨ੍ਹਾਂ ਦੇ ਅਸਲੀ ਸ਼ੀਸ਼ ਮਹਿਲ ਨੇ ਉਹ ਤੁਹਾਡਾ ਲੀਡਰ ਹੈ। ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੈ punjab ਦੇ ਮੁੱਖ ਮੰਤਰੀ ਦੀ, ਉਹ ਕਪੂਰਥਲਾ ਹਾਊਸ ਕਹਿੰਦੇ ਨੇ, ਕਪੂਰਥਲੇ ਦੇ ਰਾਜੇ ਦਾ ਮਹਿਲ ਹੁੰਦਾ ਸੀ, ਉਹਨੂੰ ਵੀ ਸ਼ੀਸ਼ ਮਹਿਲ ਕਹਿ ਦੋ ਫਿਰ। ਉਹ 'ਚ ਰਾਜਪਾਲ ਵੀ ਰਹਿੰਦਾ ਉਸੇ ਘਰ 'ਚ। ਸਿਰਫ punjab ਦਾ ਮੁੱਖ ਮੰਤਰੀ ਹੈ ਜਿਹੜਾ ਰਾਜਪਾਲ ਨਾਲ ਘਰ ਸ਼ੇਅਰ ਕਰਦਾ ਦਿੱਲੀ 'ਚ, ਹੋਰ ਕਿਸੇ ਸਟੇਟ ਦਾ ਮੁੱਖ ਮੰਤਰੀ ਜਿਹੜਾ ਉਹ ਰਾਜਪਾਲ ਨਾਲ, ਗਵਰਨਰ ਨਾਲ ਘਰ ਸ਼ੇਅਰ ਨਹੀਂ ਕਰਦਾ। ਸੋ ਅਸੀਂ ਸ਼ੀਸ਼ ਮਹਿਲ ਤੁਹਾਨੂੰ ਦਿਖਾ ਦਿੰਦੇ ਹਾਂ, ਜੇ ਤੁਹਾਨੂੰ ਸ਼ੀਸ਼ ਮਹਿਲ ਦੇਖਣ ਦਾ ਚਾਅ ਰਵਨੀਤ ਬਿੱਟੂ ਦਾ ਘਰ ਦੇਖ ਲਓ, ਤੇਤੀ ਨੰਬਰ, ਬਿਲਕੁਲ ਲੇਕ ਦੇ ਸਾਹਮਣੇ ਹੈ, ਜਿਹੜਾ ਕਿ ਦੱਬਿਆ ਹੋਇਆ ਉਹ punjab ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ। ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ punjab ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ, ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਤਾਂ ਹਜੇ। ਰਵਨੀਤ ਬਿੱਟੂ ਜੀ ਨਜਾਇਜ਼ ਕਬਜ਼ਾ ਕਰੀ ਬੈਠੇ ਆ, ਆ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ, ਜਿਹੜੇ ਬੇਅੰਤ ਸਿੰਘ ਦਾ ਬੇਟਾ ਸੀ, ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ, ਕਿ ਇਹਨਾਂ ਨੂੰ ਥ੍ਰੈਟ ਹੈ। ਤੇ ਹੁਣ punjab ਦੀ ਵਿਜੀਲੈਂਸ ਨੇ, punjab ਦੀ ਸਰਕਾਰ ਨੇ ਲਿਖ ਕੇ ਦਿੱਤਾ, ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ। ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ, ਹਜੇ ਵੀ ਥ੍ਰੈਟ ਹੈ। ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ ਮਹਿਲ ਕਿੱਥੇ ਹੈ। ਕੈਪਟਨ ਅਮਰਿੰਦਰ ਦਾ ਮਹਿਲ ਦੇਖੋ, ਸਿਸਮਾ ਵਾਲਾ ਸ਼ੀਸ਼ ਮਹਿਲ ਉਹ ਹੈ। ਸੁੱਖ ਬਿਲਾਸ ਨੂੰ ਦੇਖੋ, ਸ਼ੀਸ਼ ਮਹਿਲ ਉਹ ਹੈ। ਅਸੀਂ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ ਅਸੀਂ ਉਹਨਾਂ 'ਚ ਹੀ ਰਹਿੰਦੇ ਹਾਂ। ਕੱਲ੍ਹ ਨੂੰ ਤੁਸੀਂ ਕਹੋਗੇ ਯਾਰ ਆਹ ਜਿਹੜੀਆਂ ਗੱਡੀਆਂ ਨੇ ਇਹ ਵੀ ਰਾਜਿਆਂ ਦੀਆਂ ਗੱਡੀਆਂ ਨੇ, ਜਿਹੜੀਆਂ ਪਹਿਲਾਂ ਵਾਲਾ ਮੁੱਖ ਮੰਤਰੀ ਵਰਤ ਰਿਹਾ ਸੀ ਉਹੀ ਉਹੀ ਅਸੀਂ ਵਰਤ ਰਹੇ ਹਾਂ। ਬਲਕਿ ਅਸੀਂ ਤਾਂ ਹੁਣ ਰੈਸਟ ਹਾਊਸ ਵੀ ਠੀਕ ਕੀਤੇ ਨੇ, ਜਿਹੜੇ ਜਿਵੇਂ ਸੰਗਰੂਰ ਵਾਲਾ ਰੈਸਟ ਹਾਊਸ ਹੈ, ਫਰੀਦਕੋਟ ਵਾਲਾ ਰੈਸਟ ਹਾਊਸ ਹੈ, ਜਲੰਧਰ ਵਾਲਾ ਰੈਸਟ ਹਾਊਸ ਹੈ, ਅੰਮ੍ਰਿਤਸਰ ਵਾਲਾ ਰੈਸਟ ਹਾਊਸ ਹੈ, ਉਹਨਾਂ ਨੂੰ ਵੀ ਠੀਕ ਕਰ ਰਹੇ ਹਾਂ ਤਾਂ ਕਿ ਉਹਦੇ ਵਿੱਚ ਹੋਰ ਵੀ ਅਫਸਰ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਜਾਣ ਤਾਂ ਰੈਸਟ ਹਾਊਸਾਂ 'ਚ ਰਹਿਣ। ਸੋ ਇਸ ਆਹ ਸਾਰੇ ਜਿਹੜੇ ਮੇਰੇ ਕੋਲੇ ਆਰਡਰ ਪਏ ਨੇ ਇਸ ਘਰ ਦੇ ਵੀ ਤੇ ਜਿਹੜੇ ਤੁਹਾਡੇ ਕੈਂਸਲੇਸ਼ਨ ਦੇ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਘਰ ਖਾਲੀ ਕਰਾਓ ਰਵਨੀਤ ਬਿੱਟੂ ਤੋਂ, ਉਹ ਤਾਂ ਕਰਾ ਕੇ ਦੇ ਦਿਓ ਜੀ। ਸੋ ਹੋਰ ਕੋਈ ਇਹਨਾਂ ਕੋਲ ਏਜੰਡਾ ਨਹੀਂ punjab ਦਾ, ਬਸ ਘਟੀਆ ਹਰਕਤਾਂ ਤੇ ਆ ਜਾਓ, ਸ਼ੀਸ਼ ਮਹਿਲ ਪਾ ਲਿਆ ਜੀ, ਸ਼ੀਸ਼ ਮਹਿਲ ਹੋ ਗਿਆ ਜੀ। ਅਸੀਂ ਆਮ ਘਰਾਂ ਚੋਂ ਨਿਕਲੇ ਹਾਂ, ਆਮ ਘਰਾਂ 'ਚ ਹੀ ਸਾਨੂੰ ਨੀਂਦ ਆਉਂਦੀ ਹੈ, ਆਮ ਘਰਾਂ ਵਾਲੇ ਹੀ ਅਸੀਂ। ਇਸ ਕਰਕੇ ਮੈਂ ਆਮ ਲੋਕਾਂ ਨੂੰ ਵੀ, punjab ਦੇ ਸੂਝਵਾਨ ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਇਸ ਕੂੜ ਪ੍ਰਚਾਰ ਜਿਹੜਾ ਉਹਦੇ ਵਿੱਚ ਨਾ ਆਇਓ। ਪਤਾ ਹੀ ਨਹੀਂ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਬਸ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਬਸ ਕੇਰਾਂ ਇੱਕ ਵਾਰੀ ਗੱਲ ਫੈਲਾ ਦਿਓ, ਮੁੜ ਕੇ ਦਿੰਦੇ ਫਿਰਨਗੇ ਸਫਾਈਆਂ। ਸੋ ਇੱਥੇ ਹੀ ਰਹਿੰਦੇ ਰਹੇ ਪਹਿਲਾਂ ਮੁੱਖ ਮੰਤਰੀ। ਮੈਂ ਬਤੌਰ ਐਮਪੀ ਜਦੋਂ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਆਏ ਸੀ ਤਾਂ ਉਹ ਸਪੈਸ਼ਲੀ ਇੱਥੇ ਆਉਂਦੇ ਹੁੰਦੇ ਸੀ ਮਿਲਣ। ਰਹਿੰਦੇ ਉਹ ਆਪਦੇ ਸ਼ੀਸ਼ ਮਹਿਲ 'ਚ ਸੀ, ਇੱਥੇ ਮੀਟਿੰਗ ਕਰਦੇ ਸੀ, ਇੱਥੇ ਰਹਿੰਦੇ ਨਹੀਂ ਸੀ। ਇੱਥੇ ਉਹਨਾਂ ਦੇ ਉਹਨਾਂ ਦਾ ਮੁੰਡਾ ਰਣਿੰਦਰ ਤੇ ਦੂਜੇ ਘਰ 'ਚ ਅਰੂਸਾ, ਉਹ ਰਹਿੰਦੇ ਸੀ। ਉਹਨਾਂ ਕੋਲੇ ਕਿਹੜੇ ਸੰਵਿਧਾਨਕ ਅਹੁਦੇ ਸੀਗੇ ਜੀ? ਸਾਡਾ ਤਾਂ ਰਾਜਪਾਲ ਕੋਲੇ ਸਾਡੀ ਚਿੱਠੀ ਪਈ ਹੈ ਕਿ ਸਾਨੂੰ ਨੈਸ਼ਨਲ ਪਾਰਟੀ ਹੋਣ ਦੇ ਨਾਤੇ, punjab ਦੇ ਵਿੱਚ ਗਵਰਨਮੈਂਟ ਹੋਣ ਦੇ ਨਾਤੇ chandigarh ਦੇ ਵਿੱਚ ਦਫ਼ਤਰ ਵਾਸਤੇ ਜਗ੍ਹਾ ਮਿਲਦੀ ਹੈ, ਰੂਲ ਹੈ ਇਹ। ਹਜੇ ਤੱਕ ਸਾਨੂੰ ਉਹ ਨਹੀਂ ਦਿੱਤੀ। ਤੇ ਸ਼ੀਸ਼ ਮਹਿਲ ਤਾਂ ਬੀਜੇਪੀ ਦਾ ਦਫ਼ਤਰ ਹੈ ਦਿੱਲੀ ਵਾਲਾ, ਜਾ ਕੇ ਦੇਖੋ, ਸੱਤ ਸਟਾਰ ਕੀ ਨੌਂ ਸਟਾਰ ਗਿਆਰਾਂ ਸਟਾਰ ਹੈ। ਸੋ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਜੀ, ਹਰ ਗੱਲ ਤੇ ਐਦਾਂ ਨੁਕਸ ਨਾ ਕੱਢੋ। ਜੇ ਤੁਹਾਨੂੰ ਲੋਕਾਂ ਨੇ ਨਹੀਂ ਜਿਤਾਇਆ, ਜੇ ਤੁਹਾਨੂੰ ਲੋਕ ਨਹੀਂ ਪਸੰਦ ਕਰ ਰਹੇ, ਤਾਂ ਤੁਸੀਂ ਗੁੱਸਾ ਇਸ ਗੱਲ ਤੇ ਨਾ ਕੱਢੋ, ਪਰਸਨਲ ਨਿੱਜੀ ਜਿਹੜੇ ਇਲਜ਼ਾਮ ਨੇ ਘਟੀਆ ਪੱਧਰ ਦੇ ਉਹ ਨਾ ਲਾਓ। ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦਾ ਕਿ ਤੁਸੀਂ punjab ਦਾ ਕੋਈ ਰੋਡ ਮੈਪ ਦੇਣ ਦੀ ਬਜਾਏ, ਏਜੰਡਾ punjab ਸੰਬੰਧੀ ਕੋਈ ਦੇਣ ਦੀ ਬਜਾਏ, ਤੁਸੀਂ ਇਹਨਾਂ ਗੱਲਾਂ ਤੇ ਆ ਗਏ, ਆਹ ਫਲਾਨੇ ਘਰ 'ਚ ਰਹਿੰਦਾ ਜੀ, ਆਹ ਇੱਥੇ ਕਿਉਂ ਰਹਿੰਦਾ ਜੀ, ਆਹ ਆਹ ਜਿਹੜਾ ਇਹੋ ਜਿਹੇ ਕੱਪੜੇ ਕਿਉਂ ਪਾਉਂਦਾ ਜੀ, ਆਹ ਇਹਦੇ ਬੂਟ ਕਿਹੋ ਜਿਹੇ ਨੇ ਜੀ। ਸੋ ਇਹ ਕੋਈ punjab ਦੇ ਮੁੱਦੇ ਨਹੀਂ ਹੈਗੇ। ਤੁਸੀਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿਉਂਕਿ ਗੁਜਰਾਤ ਵਗੈਰਾ 'ਚ ਆਮ ਆਦਮੀ ਪਾਰਟੀ ਜਿਹੜੀ ਹੈ ਫੈਲ ਰਹੀ ਹੈ, ਤੁਸੀਂ ਬਸ ਨਿੱਜੀ ਕਿੜਾਂ ਜਿਹੜੀਆਂ ਇੱਥੇ ਕੱਢ ਰਹੇ ਹੋ। ਮੈਂ ਫੇਰ ਦੱਸ ਦਿੰਨਾ ਕਿ ਪੰਤਾਲੀ ਨੰਬਰ 'ਚ ਰਿਹਾਇਸ਼ ਹੈ, ਪੰਜਾਹ ਨੰਬਰ ਕੈਂਪ ਆਫਿਸ ਹੈ। ਬੀਜੇਪੀ chandigarh ਦਾ ਜਿਹੜਾ ਯੂਟੀ ਪ੍ਰਸ਼ਾਸਨ ਹੈ ਉਹ ਤਾਂ ਬੀਜੇਪੀ ਦੇ ਅੰਡਰ ਹੈ। ਤੁਸੀਂ ਕੋਈ ਲੈਟਰ ਦਿਖਾ ਦਿਓ ਮੈਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਘਰ ਅਲਾਟ ਕਰਤਾ ਜੀ ਅਸੀਂ। ਗੈਸਟ ਹਾਊਸ ਹੈ, ਮੇਰੇ ਗੈਸਟ ਜਿਹੜੇ ਵੀ ਆਉਂਦੇ ਨੇ ਉਹ ਇੱਥੇ ਰਹਿੰਦੇ ਨੇ। ਕਦੇ ਜੇ ਕੋਈ ਹੋਰ ਹੋਰ ਸ਼ਹਿਰ 'ਚ ਆਏ ਹੋਣ ਉੱਥੇ ਰੈਸਟ ਹਾਊਸ 'ਚ ਰਹਿੰਦੇ ਨੇ ਜਾਂ ਗੈਸਟ ਹਾਊਸ 'ਚ ਰਹਿੰਦੇ ਨੇ ਸਰਕਾਰ ਦੇ।
ਸੋ ਇਹੋ ਜਿਹੇ ਕੂੜ ਪ੍ਰਚਾਰ ਤੋਂ ਬਚੋ। ਇਹ ਅੱਜ ਕੱਲ੍ਹ ਇਹੋ ਜਿਹੀਆਂ ਗੱਲਾਂ ਬਹੁਤ ਫੈਲਾਉਣਗੇ, ਪਰ ਮੈਨੂੰ ਇੰਨਾ ਪਤਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਪੜ੍ਹੇ ਲਿਖੇ ਨੇ, ਪੰਜਾਬ ਦੇ ਲੋਕ ਸੂਝਵਾਨ ਨੇ, ਰਾਜਨੀਤਿਕ ਤੌਰ ਤੇ ਵੀ, ਵਿੱਦਿਅਕ ਤੌਰ ਤੇ ਵੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਇੰਨਾ ਕੁ ਸੋਚਣ ਦੇ ਕਾਬਿਲ ਹੈਗੇ ਨੇ ਕਿ ਕੌਣ ਝੂਠ ਫੈਲਾ ਰਿਹਾ, ਕੌਣ ਝੂਠ ਬੋਲ ਰਿਹਾ ਤੇ ਕਿਹਨਾਂ ਦੇ ਇਰਾਦੇ ਕੀ ਨੇ। ਇਹ ਇਸ ਕਿਸਮ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨੇ, ਇਹਨਾਂ ਗੱਲਾਂ ਦੇ ਵਿੱਚ ਲੋਕ ਨਹੀਂ ਆਉਣਗੇ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਰੂਸਾ ਆਲਮ ਤੱਕ ਦਾ ਜ਼ਿਕਰ ਕਰ ਦਿੱਤਾ ਗਿਆ, ਮੋਤੀ ਮਹਿਲ ਦਾ, ਸੀਸ ਮਹਿਲ ਦਾ ਜ਼ਿਕਰ ਕੀਤਾ ਗਿਆ, ਕਪੂਰਥਲਾ ਹਾਊਸ ਦਾ ਜ਼ਿਕਰ ਕੀਤਾ ਗਿਆ। ਉਹ ਸਾਰੀਆਂ ਗੱਲਾਂ ਆਮ ਲੋਕਾਂ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੱਤੀਆਂ, ਜਿਨ੍ਹਾਂ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਇੱਕ ਇੱਕ ਸਵਾਲ ਪੁੱਛਿਆ ਜਾ ਰਿਹਾ ਸੀ ਤੇ ਆਖਰਕਾਰ ਮੁੱਖ ਮੰਤਰੀ ਨੇ ਸਭ ਨੂੰ ਕਿਹਾ ਕਿ ਇਸ ਤੋਂ ਘਟੀਆ ਰਾਜਨੀਤੀ ਕੋਈ ਹੋ ਹੀ ਨਹੀਂ ਸਕਦੀ ਕਿ ਤੁਸੀਂ ਕਿਸ ਤਰੀਕੇ ਨਾਲ ਇੱਕ ਕੋਠੀ ਦੇ ਨਾਮ ਨੂੰ ਲੈ ਕੇ ਪਾਰਟੀ ਨੂੰ ਬਦਨਾਮ ਕਰ ਰਹੇ ਹੋ, ਕਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ ਤੁਸੀਂ ਬੇਵਕੂਫ ਬਣਾ ਰਹੇ ਹੋ। ਦਰਅਸਲ ਕੋਠੀ ਦੇ ਮਾਮਲੇ ਨੂੰ ਲੈ ਕੇ ਪਿਛਲੇ ਦਿਨੀ ਇੱਕ ਟਵੀਟ ਕਾਫੀ ਵਾਇਰਲ ਹੋ ਰਿਹਾ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦਾ ਜਿਹੜਾ ਸੀਸ ਮਹਿਲ ਹੈ ਉਹ ਛੱਡ ਕੇ ਪੰਜਾਬ ਦੇ ਵਿੱਚ ਉਸ ਤੋਂ ਵੀ ਵਧੀਆ ਸੱਤ ਸਿਤਾਰਾ ਸੀਸ ਮਹਿਲ ਬਣਾ ਕੇ ਦਿੱਤਾ ਗਿਆ, ਜਿਸ ਦਾ ਜਵਾਬ ਭਗਵੰਤ ਮਾਨ ਦੇ ਦਿੱਤ ਭਗਵੰਤ ਮਾਨ ਵੱਲੋਂ ਦਿੱਤਾ ਗਿਆ ਤੇ ਸਾਰੇ ਵਾਅਦਿਆਂ ਨੂੰ ਝੂਠਾ ਕਰਾਰ ਦਿੱਤਾ ਗਿਆ। ਉਹਨਾਂ ਕਿਹਾ ਕਿ ਜਿਹੜਾ ਇਹ kothinumber ਪੰਜਾਹ ਹੈ, ਇਹ ਮੁੱਖ ਮੰਤਰੀ ਦੇ ਹਿੱਸੇ ਆਉਂਦੀ ਹੈ। ਹਿੱਸੇ ਆਉਣ ਦੇ ਨਾਲ ਇੱਥੇ ਗੈਸਟ ਹਾਊਸ ਵੀ ਹੈ, ਇੱਥੇ ਦਫ਼ਤਰੀ ਕੰਮਕਾਜ ਵੀ ਹੁੰਦੇ ਤੇ ਜਿਹੜੇ ਗੈਸਟ ਇੱਥੇ ਆ ਕੇ ਰੁਕਦੇ ਨੇ ਉਹ ਇੱਥੇ ਰੁਕ ਸਕਦੇ ਨੇ, ਜਦ ਕਿ ਦੂਜੇ ਮੁੱਖ ਮੰਤਰੀਆਂ ਦੇ ਵੱਲੋਂ ਤਾਂ ਇਸ ਨੂੰ ਸਰਕਾਰੀ ਕੁਆਟਰ ਤੱਕ ਕਿਹਾ ਗਿਆ ਸੀ। ਸਰਕਾਰੀ ਕੁਆਟਰ ਕਹਿ ਕੇ ਇੱਥੇ ਰਹਿਣ ਤੋਂ ਮਨਾ ਕਰ ਦਿੱਤਾ ਗਿਆ ਸੀ ਤੇ ਆਪਣੇ ਅਲੱਗ ਮਹਿਲ ਬਣਾਏ ਸੀ, ਜਦ ਕਿ aamadmiparty ਦੀ ਸਰਕਾਰ ਨੇ ਆਮ ਲੋਕਾਂ ਦੇ ਧੀ ਪੁੱਤ ਨੇ ਇੱਥੇ ਆ ਕੇ ਸਰਕਾਰੀ ਘਰ ਦੇ ਵਿੱਚ ਰਹਿਣ ਨੂੰ ਹੀ ਪਹਿਲ ਦਿੱਤੀ ਹੈ।